ਜਾਂਦੀ ਸੜਕ ਔਰ ਬਿਲਕੁਲ ਇੰਟਰਨੈਸ਼ਨਲ ਬਾਰਡਰ ਵੀ ਇਸ ਦੇ ਨਜ਼ਦੀਕ, ਔਰ ਇਸ ਬਾਰਡਰ ਵਾਲੀ ਸਾਈਡ ਨੂੰ ਜਦੋਂ ਦੌੜਿਆ ਤਾਂ ਉਸ ਦੇ ਪਿੱਛੇ ਜਦੋਂ police ਟੀਮਾਂ ਲੱਗੀਆਂ ਨੇ ਤਾਂ ਉਸ ਵੱਲੋਂ ਇਸ ਜਗ੍ਹਾ ਦੇ ਉੱਤੇ ਆ ਕੇ ਜਦੋਂ police ਨੇ ਉਸ ਨੂੰ ਘੇਰਿਆ ਤਾਂ police ਦੇ ਦੇ ਜਵਾਬੀ ਫਾਇਰਿੰਗ ਕਰ ਉਹਨੇ ਕਰਨ ਦੀ ਕੋਸ਼ਿਸ਼ ਕੀਤੀ ਹੈ police ਦੇ ਉੱਪਰ, ਔਰ ਜਦੋਂ ਉਹਨੇ police ਦੇ ਉੱਤੇ ਫਾਇਰ ਕੀਤੇ ਆ ਤਾਂ ਉਸ ਤੋਂ ਬਾਅਦ ਜਦੋਂ police ਨੇ ਜਵਾਬੀ ਫਾਇਰ ਕੀਤੀ ਹੈ ਤਾਂ ਉਹ ਸ਼ੱਕੀ ਵਿਅਕਤੀ ਜਿਹੜਾ ਹੈ ਉਹ ਜ਼ਖਮੀ ਹੋਇਆ ਹੈ, ਉਸ ਦੇ ਗੋਲੀ ਲੱਗੀ ਹੈ ਔਰ ਉਸ ਤੋਂ ਬਾਅਦ ਉਸ ਨੂੰ ਜੋ ਹੈ ਇਲਾਜ ਵਾਸਤੇ ਹਸਪਤਾਲ ਭੇਜ ਦਿੱਤਾ ਹੈ। ਔਰ ਫਿਲਹਾਲ ਹੁਣ ਮੌਕੇ ਦੇ ਉੱਤੇ police ਸਾਰੀ ਜਾਂਚ ਕਰ ਰਹੀ ਹੈ, ਫੋਰੈਂਸਿਕ ਟੀਮਸ ਵੀ ਜਿਹੜੀਆਂ ਨੇ ਉਹ ਇੱਥੇ ਪਹੁੰਚੀਆਂ ਨੇ। ਫਿਲਹਾਲ ਮੀਡੀਆ ਨੂੰ ਜੋ ਹੈ ਉਹ ਮੌਕੇ ਦੇ ਉੱਤੋਂ ਥੋੜਾ ਦੂਰ ਰੱਖਿਆ ਗਿਆ ਹੈ, ਔਰ ਕਿਉਂਕਿ ਉਹ ਆਪਣੀ ਕੋਈ ਇੰਟਰਨਲ ਜਿਹੜੀ ਉਹਨਾਂ ਦੀ ਟੈਕਨੀਕਲ ਟੀਮਸ ਨੇ ਜਿਹੜੀਆਂ police ਦੀਆਂ, ਉਹ ਫੋਰੈਂਸਿਕ ਟੀਮ ਜਿਹੜੀਆਂ ਨੇ ਉਹ ਆਪਣੀ ਜਾਂਚ ਕਰ ਰਹੀਆਂ ਨੇ ਕਿ ਕੋਈ ਹੋਰ ਕੀ ਰਿਕਵਰੀ ਉੱਥੇ ਕੋਈ ਬਰਾਮਦ ਹੁੰਦੀ ਹੈ ਜਾਂ ਹੁੰਦੀ ਹੈ। ਇਹ ਥੋੜੀ ਦੇਰ ਬਾਅਦ ਜੋ ਹੈ police ਜਿਹੜੀ ਹੈ ਹੁਣੇ ਖੁਲਾਸਾ ਕਰੇਗੀ ਜਦੋਂ ਮੀਡੀਆ ਨਾਲ ਸਾਰੀ ਗੱਲਬਾਤ ਕਰੇਗੀ। ਪਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਐਸਐਸਪੀ gurdaspur ਔਰ ਹੋਰ ਵੀ ਜਿਹੜੇ ਆਫੀਸਰ ਨੇ, ਐਸਪੀ ਹੈੱਡਕੁਆਟਰ ਲਗਾ ਲਈਏ ਜਾਂ ਐਸਪੀ ਡੀ ਕਰ ਲਗਾ ਲਈਏ, ਸਾਰੇ ਹੀ ਆਫੀਸਰਸ ਜਿਹੜੇ ਨੇ ਉਹ ਇੱਥੇ ਮੌਕੇ ਦੇ ਉੱਤੇ ਪਹੁੰਚ ਚੁੱਕੇ ਨੇ ਔਰ ਥੋਰੋਲੀ ਸਾਰਾ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਇਹ ਦੱਸਿਆ ਗਿਆ ਹੈ ਇਸ ਇੰਸੀਡੈਂਟ ਦੇ ਵਿੱਚ ਕਿ ਜਿਹੜੀ ਇਹ ਸ਼ੱਕੀ ਵਿਅਕਤੀ ਸੀ ਔਰ ਇਸ ਨੂੰ ਰੋਕਣ ਦੀ ਜਦੋਂ ਕੋਸ਼ਿਸ਼ ਕੀਤੀ ਹੈ, ਨਾਕੇ ਲਗਾਏ ਹੋਏ ਗਏ ਸੀ ਪੂਰੇ ਡਿਸਟ੍ਰਿਕਟ ਦੇ ਵਿੱਚ, ਤਾਂ ਇਸਨੇ ਜੋ ਹੈ ਹਵਾਈ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਜਦੋਂ ਇਹ ਦੌੜਿਆ ਤਾਂ ਜਦੋਂ police ਨੇ ਉਸ ਨੂੰ ਚੇਜ਼ ਕੀਤਾ ਹੈ ਤਾਂ ਉਸਨੇ ਫਿਰ ਇਸ ਜਗ੍ਹਾ ਦੇ ਉੱਤੇ ਆ ਕੇ police ਦੇ ਉੱਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਜਵਾਬੀ ਫਾਇਰਿੰਗ ਦੇ ਵਿੱਚ ਫਿਰ ਉਹ ਇੱਥੇ ਉਹ ਜ਼ਖਮੀ ਹੋਇਆ। ਔਰ ਫਿਲਹਾਲ ਜੋ ਇਹ ਸ਼ੱਕੀ ਵਿਅਕਤੀ ਹੈ ਇਸ ਨੂੰ ਹਸਪੀਟਲ ਜੋ ਹੈ ਉਹ ਪਹੁੰਚਾ ਦਿੱਤਾ ਗਿਆ ਹੈ ਉਸ ਦੇ ਇਲਾਜ ਵਾਸਤੇ। ਜੀ ਰਾਧਾ।
ਬਿਲਕੁਲ ਰਵੀ, ਕੋਈ ਜਾਣਕਾਰੀ ਕਿ ਇਹ ਸ਼ਖਸ ਇਕੱਲਾ ਹੀ ਸੀ ਜਾਂ ਉਸ ਦੇ ਨਾਲ ਕੋਈ ਹੋਰ ਸਾਥੀ ਵੀ ਸਨ?
ਦੇਖੋ, ਫਿਲਹਾਲ ਹਾਲੇ ਤੇ ਇੱਕ ਇੱਕ ਇੱਕੋ ਹੀ ਸੀ, ਇਹ ਇਕੱਲਾ ਸੀ ਔਰ ਬਾਈਕ ਦੇ ਉੱਤੇ ਸਵਾਰ ਸੀ, ਔਰ ਇਸ ਨੂੰ ਜਦੋਂ ਇਹ ਰੁਕਣ ਦੀ ਕੋਸ਼ਿਸ਼ ਕੀਤੀ ਕੋਸ਼ਿਸ਼ ਕੀਤੀ ਜਦੋਂ police ਨੇ ਇਹਨੂੰ ਨਾਕੇ ਦੇ ਉੱਤੇ ਰੋਕਿਆ ਤਾਂ ਇਸਨੇ ਉਸ ਵੇਲੇ ਵੀ ਜੋ ਹੈ police ਦੇ ਉੱਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਉੱਥੇ ਭੀੜ ਜ਼ਿਆਦਾ ਹੋਣ ਕਰਕੇ ਉਸ ਕੋਲ ਉੱਥੇ ਫਾਇਰ ਨਹੀਂ ਹੋਇਆ, ਅਜਿਹਾ police ਅਧਿਕਾਰੀਆਂ ਦਾ ਕਹਿਣਾ ਹੈ। ਔਰ ਉਹਨਾਂ ਨੇ ਕਿਹਾ ਕਿ ਜਦੋਂ ਫਿਰ ਉੱਥੋਂ ਦੌੜਿਆ ਤਾਂ ਉਸ ਦੇ ਪਿੱਛੇ ਜਦੋਂ police ਚੇਜ਼ ਕੀਤੀ ਹੈ, ਵੱਖ-ਵੱਖ ਟੀਮਾਂ ਨੇ ਜਦੋਂ ਚੇਜ਼ ਕੀਤਾ ਤਾਂ ਸੀਆਈਏ ਦੀ ਟੀਮ ਜਿਹੜੀ ਹੈ ਅਗਲੀ ਸਾਈਡ ਦੇ ਉੱਤੇ ਜਦੋਂ ਉਸ ਨੂੰ ਰੋਕਣ ਦੀ ਉਹਨੇ ਕੋਸ਼ਿਸ਼ ਕੀਤੀ ਹੈ ਤਾਂ ਇਸ ਜਗ੍ਹਾ ਦੇ ਉੱਤੇ, ਸਪੌਟ ਦੇ ਉੱਤੇ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ police ਦੇ ਅਫੀਸ਼ੀਅਲਸ ਖੜੇ ਨੇ ਜਾਂ ਉਹ ਗੱਡੀਆਂ ਲੱਗੀਆਂ ਹੋਈਆਂ ਨੇ, ਉਸ ਜਗ੍ਹਾ ਦੇ ਉੱਤੇ ਉਸਨੇ ਜੋ ਹੈ police ਦੇ ਉੱਤੇ ਫਾਇਰ ਖੋਲ੍ਹਿਆ ਹੈ। ਤਾਂ ਉਸ ਤੋਂ ਬਾਅਦ police ਨੇ ਜਦੋਂ ਉਸ ਨੂੰ ਅੱਗੋਂ ਜਦੋਂ ਕਾਊਂਟਰ ਕੀਤਾ ਹੈ ਤਾਂ ਉਸ ਦੇ ਵਿੱਚ ਉਸ ਨੂੰ ਗੋਲੀ ਲੱਗੀ ਹੈ ਔਰ ਜ਼ਖਮੀ ਹੋਇਆ। ਕੀ ਸੀ ਇਹ, ਕਿੱਥੋਂ ਸੀ ਇਹ ਸ਼ੱਕੀ ਵਿਅਕਤੀ, ਇਸ ਦੀ ਕੀ ਕੀ ਮਨਸ਼ਾ ਸੀ ਜਾਂ ਇਹ ਇਹਦੇ ਕਿਸ ਦੇ ਨਾਲ ਲਿੰਕ ਨੇ ਜਾਂ ਇਹ ਕੀ ਕਾਰਵਾਈ ਕਰਦੇ, ਇਹ ਸਾਰਾ ਕੁਝ ਹੁਣ ਜਾਂਚ ਦਾ ਵਿਸ਼ਾ ਹੈ। ਔਰ ਇਹ ਇਹ ਜਦੋਂ police ਹੁਣੇ ਖੁਲਾਸਾ ਕਰੇਗੀ ਜਾਂ police ਜਦੋਂ ਆਪਣੀ ਬਾਈਟ ਦੇਵੇਗੀ ਉਸ ਤੋਂ ਬਾਅਦ ਹੀ ਪਤਾ ਲੱਗ ਸਕੇਗਾ। ਪਰ ਫਿਲਹਾਲ police ਵੱਲੋਂ ਜਿਹੜੀ ਹੈ ਇਹ ਸਾਰੀ ਇਲਾਕੇ ਨੂੰ ਜੋ ਹੈ ਕਾਰਡਨ ਆਫ ਕਰ ਲਿਆ ਹੈ ਔਰ ਫਿਲਹਾਲ ਮੀਡੀਆ ਨੂੰ ਵੀ ਜਿਹੜਾ ਹੈ ਇੱਥੇ ਮੌਕੇ ਦੇ ਉੱਤੇ ਜਾਣ ਤੋਂ ਰੋਕਿਆ ਹੈ। ਔਰ ਇਹ ਇਹ ਗੱਲ ਕਹੀ ਜਾ ਰਹੀ ਹੈ ਕਿ ਫੋਰੈਂਸਿਕ ਟੀਮ ਜਿਹੜੀ ਹੈ ਉਹ ਮੌਕੇ ਦਾ ਜਾਇਜ਼ਾ ਲੈ ਰਹੀ ਹੈ ਔਰ ਉਸ ਤੋਂ ਥੋੜੀ ਦੇਰ ਬਾਅਦ ਹੀ ਜੋ ਐਸਐਸਪੀ gurdaspur ਜਿਹੜੇ ਨੇ ਉਹ ਮੀਡੀਆ ਨਾਲ ਮੁਖਾਤਬ ਹੋਣਗੇ ਤੇ ਸਾਰੀ ਇਨਸੀਡੈਂਟ ਦਾ ਜਿਹੜਾ ਹੈ ਉਹ ਇੱਥੇ ਖੁਲਾਸਾ ਕਰਨਗੇ। ਜੀ ਰਾਧਾ।
ਜੀ ਜੀ ਬਿਲਕੁਲ ਰਵੀ, ਸ਼ੁਕਰੀਆ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਔਰ ਤਸਵੀਰ ਲਈ। ਸੋ ਫਿਲਹਾਲ ਐਕਸਕਲੂਸਿਵ ਤਸਵੀਰ ਦੇਖ ਰਹੇ ਹੋ ਜਿੱਥੇ ਕਿ ਪਿੰਡ ਰੁਡਿਆਣਾ gurdaspur ਦੇ ਵਿੱਚ ਅੱਜ ਇੱਥੇ police ਦੇ ਨਾਲ ਐਨਕਾਊਂਟਰ ਹੋਇਆ। ਪਿੰਡ ਰੁਡਿਆਣਾ ਵਿੱਚ police ਨੇ ਨਾਕੇ ਦੌਰਾਨ ਸ਼ੱਕੀ ਵਿਅਕਤੀ ਨੂੰ ਰੋਕਿਆ ਤਾਂ ਉਸਨੇ ਇੱਥੇ police ਤੇ ਹੀ ਫਾਇਰ ਕੀਤਾ, ਜਿਸ ਦੇ ਵਿੱਚ ਜਵਾਬੀ ਜਦੋਂ police ਨੇ ਕਾਰਵਾਈ ਕੀਤੀ ਹੈ, ਫਾਇਰਿੰਗ ਕੀਤੀ ਹੈ, ਉਸ ਵਿੱਚ ਉਹ ਜ਼ਖਮੀ ਹੈ, ਫਿਲਹਾਲ ਹਸਪਤਾਲ ਜ਼ੇਰ ਇਲਾਜ ਹੈ। ਜੋ ਮਾਮਲੇ ਦਾ ਪੂਰਾ ਖੁਲਾਸਾ ਹੈ ਉਹ police ਵੱਲੋਂ ਕੁਝ ਦੇਰ ਦੇ ਵਿੱਚ ਕੀਤਾ ਜਾਏਗਾ।